ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਰਵਣ ਕਰਾਂਗੇ ਕਿ ਕਿਸ ਤਰ੍ਹਾਂ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਹਾਲਾਤ ਬਣਦੇ ਹਨ ਔਰ ਪਿੰਡਾਂ ਪਿੰਡਾਂ ਵਿੱਚ ਜਾ ਕੇ ਸਰਕਾਰੀ ਕਰਮਚਾਰੀ ਕਿਸ ਤਰ੍ਹਾਂ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਹਨ ਅਤੇ ਡਰ ਦਾ ਮਾਹੌਲ ਪੈਦਾ ਕਰਦੇ ਹਨ ਤੇ ਇਸ ਡਰ ਦੇ ਮਾਹੌਲ ਵਿੱਚ ਵੀ ਕਿਸ ਤਰ੍ਹਾਂ Bibi Harsharan Kaur Ji ਸ਼ਹੀਦ ਹੋਏ ਸਿੰਘਾਂ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦੇ ਹਨ। ਇਸ ਸਾਖੀ ਨੂੰ ਆਪਾਂ ਦੋ ਹਿੱਸਿਆਂ ਵਿੱਚ ਕਰਨ ਜਾ ਰਹੇ ਹਾਂ ਤੇ ਪਹਿਲਾ ਭਾਗ ਅੱਜ ਆਪਾਂ ਕਰਨ ਜਾ ਰਹੇ ਹਾਂ ਤੇ ਲੜੀਵਾਰ ਦੂਸਰੇ ਭਾਗ ਵਿੱਚ ਆਪਾਂ ਸੰਪੂਰਨ ਸਮਾਪਤੀ ਇਸ ਸਾਖੀ ਦੀ ਕਰਾਂਗੇ। ਤੇ Bibi Harsharan Kaur Ji ਦੀ ਆਪਣੀ ਮਾਤਾ ਦੇ ਨਾਲ ਗੱਲਬਾਤ ਚੱਲ ਰਹੀ ਹੈ। ਸੋ ਕੀ ਗੱਲਬਾਤ ਚੱਲ ਰਹੀ ਹੈ, ਆਪਾਂ ਦੇਖਦੇ ਹਾਂ। ਬੇਬੇ, ਬੇਬੇ ਜੀ, ਸਾਹੋ ਸਾਹੀ ਹੋਈ ਘਰ ਅੰਦਰ ਵੜਦੀ ਬੀਬੀ ਨੇ ਕਿਹਾ, ਹੁਣੇ ਹੀ ਸਰਕਾਰੀ ਕੋਹੀ ਆਪਣੇ ਪਿੰਡ ਵਿੱਚ ਢੰਡੋਰਾ ਪਿੱਟ ਗਿਆ ਹੈ ਕਿ ਬਾਦਸ਼ਾਹ ਦੇ ਹੁਕਮ ਨਾਲ ਬਾਗੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਸਣੇ ਦੋਵੇਂ ਸਾਹਿਬਜ਼ਾਦਿਆਂ ਦੇ ਗਲੀ ਚਮਕੌਰ ਸਾਹਿਬ ਵਿੱਚੋਂ ਨਿਕਲਦੇ ਸਾਰ ਸਰਕਾਰੀ ਫੌਜ ਨੇ ਕਤਲ ਕਰ ਦਿੱਤਾ ਹੈ। ਇਸ ਬਾਗੀ ਟੋਲੀ ਦਾ ਕੋਈ ਹੋਰ ਸਾਥੀ ਕਿਸੇ ਨੂੰ ਮਿਲੇ ਜਾਂ ਪਤਾ ਲੱਗੇ ਤਾਂ ਉਸ ਦੀ ਇਤਲਾਹ ਝੱਟ ਨੇੜੇ ਦੇ ਸਰਕਾਰੀ ਕਰਮਚਾਰੀ ਨੂੰ ਦਿੱਤੀ ਜਾਵੇ। ਗੜ੍ਹੀ ਦੀ ਰਣਭੂਮੀ ਵਿੱਚ ਕੋਈ ਵੀ ਮਨੁੱਖ ਜਾਂ ਕਿਸੇ ਲਾਸ਼ ਨੂੰ ਉਠਾਉਣ ਦਾ ਯਤਨ ਨਾ ਕਰੇ। ਜੋ ਐਸਾ ਕਰੇਗਾ, ਉਸ ਨੂੰ ਸਰਕਾਰੀ ਮੁਲਜ਼ਮ ਸਮਝ ਕੇ ਗ੍ਰਿਫਤਾਰ ਕੀਤਾ ਜਾਵੇਗਾ। ਰਣਭੂਮੀ ਵਿੱਚ ਫੌਜ ਦਾ ਪਹਿਰਾ ਬਿਠਾ ਦਿੱਤਾ ਹੈ। ਬੇਬੇ ਜੀ, ਇਹ ਢੰਡੋਰਾ ਸੁਣ ਕੇ ਮੈਂ ਤਾਂ ਆਪਣੇ ਆਪ ਨੂੰ ਮਰੀ ਹੋਈ ਮਹਿਸੂਸ ਕਰਦੀ ਹਾਂ, ਜੋ ਆਪਣੇ ਸ਼ਹੀਦ ਹੋ ਗਏ ਵੀਰਾਂ ਦੇ ਮ੍ਰਿਤਕ ਸਰੀਰਾਂ ਦੀ ਵੀ ਸਾਰ ਨਹੀਂ ਲੈ ਸਕਦੀ। Bibi Harsharan ਕੌਰ ਨੇ ਆਪਣੀ ਬੁੱਢੀ ਬੇਬੇ ਜੀ ਨੂੰ ਪਿੰਡ ਵਿੱਚ ਪਿੱਟਿਆ ਢੰਡੋਰਾ ਆ ਕੇ ਦੱਸਿਆ।
ਬੁੱਢੀ ਬੇਬੇ ਜੀ ਨੇ ਇਹ ਸੁਣ ਕੇ ਹਉਕਾ ਲਿਆ ਅਤੇ ਵੱਡੇ ਦਰਦ ਭਰੇ ਲਹਿਜ਼ੇ ਵਿੱਚ ਬੋਲੀ, ਬੇਟੀ, ਅੱਜ ਜੇ ਤੇਰਾ ਪਿਤਾ ਮੇਰੇ ਸਿਰ ਦਾ ਸਾਈਂ ਜਿਉਂਦਾ ਹੁੰਦਾ ਤਾਂ ਉਹ ਵੀ ਚਮਕੌਰ ਗੜੀ ਦੇ ਯੁੱਧ ਵਿੱਚ ਸਤਿਗੁਰੂ ਜੀ ਤੇ ਸਿੰਘਾਂ ਦੇ ਨਾਲ ਮਿਲ ਕੇ ਜੂਝਦਾ ਅਤੇ ਸ਼ਹੀਦੀ ਪ੍ਰਾਪਤ ਕਰਦਾ, ਪਰ ਮੌਤ ਨਿਮਾਣੀ ਨੇ ਉਹਨਾਂ ਨੂੰ ਅੰਮ੍ਰਿਤ ਛਕਣ ਦੇ ਕੁਝ ਸਮੇਂ ਬਾਅਦ ਹੀ ਸਾਥੋਂ ਖੋਹ ਲਿਆ। ਮੈਂ ਬੁੱਢੀ ਹਾਂ, ਤੂੰ ਅਤੇ ਤੇਰੇ ਦੋਵੇਂ ਵੀਰ ਨਿਆਣੇ ਹਨ। ਹੇ ਅਕਾਲ ਪੁਰਖ ਜੀ, ਤੂੰ ਹੀ ਕੁਝ ਸੁਝਾ ਕਿ ਕੀ ਕੀਤਾ ਜਾਵੇ। ਆਪਣੀ ਬਿਰਧ ਬੇਬੇ ਜੀ ਦੇ ਮੂੰਹੋਂ ਇਹ ਸੁਣ ਕੇ Bibi Harsharan Kaur Ji ਤੜਪ ਉੱਠੀ ਅਤੇ ਬੋਲੀ, ਤੂੰ ਤਾਂ ਬਿਰਧ ਹੈ ਮਾਤਾ, ਮੇਰੇ ਇਹ ਵੀਰ ਬਹੁਤ ਨਿਆਣੇ ਹਨ, ਪਰ ਮੈਂ ਤਾਂ ਹੁਣ ਗੱਭਰੂ ਮੁਟਿਆਰ ਹਾਂ। ਮੇਰੀ ਉਮਰ ਦੇ ਹੀ ਮੇਰੇ ਵੀਰਾਂ ਜੀ ਦੇ ਸਾਹਿਬਜ਼ਾਦਿਆਂ ਨੇ ਜਾਬਰਾਂ ਜ਼ੁਲਮਾਂ ਨਾਲ ਲੋਹਾ ਲਿਆ ਹੈ ਅਤੇ ਦੋਵੇਂ ਵੀਰ ਅਦੁੱਤੀ ਬਹਾਦਰੀ ਵਿਖਾ ਕੇ ਸ਼ਹੀਦੀ ਪਾ ਗਏ ਹਨ। ਮੈਂ ਆਪਣੇ ਵੀਰਾਂ ਅਤੇ ਬਜ਼ੁਰਗਾਂ ਦਾ ਰਣ ਭੂਮੀ ਵਿੱਚ ਜਾ ਕੇ ਸੰਸਕਾਰ ਕਰਾਂਗੀ। ਮੈਂ ਉਹਨਾਂ ਦੀਆਂ ਲਾਸ਼ਾਂ ਨੂੰ ਇਸ ਤਰ੍ਹਾਂ ਕੁੱਤੇ, ਕਾਵਾਂ, ਇੱਲਾਂ ਆਦਿ ਨੂੰ ਖਾਣ ਲਈ ਮੈਦਾਨ ਵਿੱਚ ਛੱਡ ਦੇਣਾ ਬਰਦਾਸ਼ਤ ਨਹੀਂ ਕਰ ਸਕਦੀ। ਹੇ ਜਰਵਾਣੇ, ਸਾਡੇ ਸਤਿਗੁਰੂ ਜੀ ਨੂੰ, ਜੋ ਸ਼ਾਂਤੀ ਦੇ ਆਲਮਬਰਦਾਰ ਹਨ ਅਤੇ ਹਿੰਦੂ ਮੁਸਲਮਾਨਾਂ ਨੂੰ ਆਪਸ ਵਿੱਚ ਭਾਈ ਭਾਈ ਬਣ ਕੇ ਰਹਿਣ ਦਾ ਉਪਦੇਸ਼ ਦਿੰਦੇ ਹੋਏ ਕਹਿੰਦੇ ਹਨ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ। ਸੋਰਠ ਮਹਿਲਾ ਪੰਜਵਾਂ ਅੰਗ 611। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਪਾਤਸ਼ਾਹੀ ਦਸਵੀਂ ਅਕਾਲ ਉਸਤਤ। ਅਤੇ ਗਰੀਬਾਂ ਦੀਆਂ ਬਾਹਾਂ ਫੜ ਕੇ ਸਿੰਘ ਸਜਾ ਕੇ ਅਮੀਰਾਂ ਦੇ ਬਰਾਬਰ ਖੜ੍ਹੇ ਕਰ ਰਹੇ ਹਨ, ਉਹਨਾਂ ਨੂੰ ਇਸ ਝੱਲੀ ਹਕੂਮਤ ਦੇ ਕਰਮਚਾਰੀ ਬਾਗੀ ਦੱਸ ਰਹੇ ਹਨ ਅਤੇ ਆਪ ਹਿੰਦੂਆਂ ਉੱਤੇ ਜ਼ਬਰ ਜ਼ੁਲਮ ਢਾਹ ਰਹੇ ਹਨ, ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਹੇ ਹਨ, ਮੰਦਰਾਂ ਨੂੰ ਢਾਹ ਕੇ ਮਸਜਿਦਾਂ ਉਸਾਰ ਰਹੇ ਹਨ। ਸਤਿਗੁਰੂ ਜੀ ਤਾਂ ਕਹਿੰਦੇ ਹਨ ਕਿ ਦੇਹੁਰਾ ਮਸੀਤ ਸੋਈ ਪੂਜਾ ਓ ਨਿਵਾਜ ਹੋਈ, ਪਰ ਹਕੂਮਤ ਦੇ ਕਰਮਚਾਰੀ ਬੇਸ਼ਰਮ ਹਨ, ਇਹਨਾਂ ਦਾ ਸਤਿਆਨਾਸ਼ ਕਿਉਂ ਨਹੀਂ ਹੋ ਜਾਂਦਾ? ਮੇਰੀ ਬੇਬੇ, ਮੈਨੂੰ ਤੁਸੀਂ ਆਗਿਆ ਦਿਓ ਅਤੇ ਅਸੀਸ ਦਿਓ ਜੋ ਮੈਂ ਆਪਣੇ ਸ਼ਹੀਦ ਵੀਰਾਂ ਬਜ਼ੁਰਗਾਂ ਦੇ ਗੁਰਮਤਿ ਅਨੁਸਾਰ ਸੰਸਕਾਰ ਕਰਨ ਦਾ ਫਰਜ਼ ਨੇਪਰੇ ਚਾੜ੍ਹ ਸਕਾਂ।
ਬਿਰਧ ਬੇਬੇ ਬੋਲਦੀ ਹੈ, ਬੇਟੀ, ਤੂੰ ਅਜੇ ਕੁਆਰੀ ਹੈ, ਰਾਤ ਹਨੇਰੀ ਹੈ, ਕੜਕਾਂ ਦੀ ਸਰਦੀ ਪੈ ਰਹੀ ਹੈ, ਫੌਜੀ ਪਹਿਰੇ ਜਗ੍ਹਾ ਜਗ੍ਹਾ ਲੱਗੇ ਹੋਏ ਹਨ, ਗੜ੍ਹੀ ਦਾ ਇਰਦਾ ਗਿਰਦਾ ਸ਼ਹੀਦਾਂ ਦੀਆਂ ਅਤੇ ਹਕੂਮਤ ਦੇ ਮਰੇ ਹੋਏ ਫੌਜੀਆਂ ਦੀਆਂ ਲਾਸ਼ਾਂ ਨਾਲ ਅਟਿਆ ਪਿਆ ਹੋਵੇਗਾ। ਤੂੰ ਕਿਵੇਂ ਇੰਨੀਆਂ ਬੇਅੰਤ ਲਾਸ਼ਾਂ ਲੋਥਾਂ ਵਿੱਚੋਂ ਸਿੰਘ ਸ਼ਹੀਦਾਂ ਦੀਆਂ ਲੋਥਾਂ ਪਛਾਣ ਕੇ ਇਕੱਤਰ ਕਰਕੇ ਸੰਸਕਾਰ ਕਰੇਂਗੀ? Bibi Harsharan Kaur Ji ਬੋਲਦੇ ਹਨ, ਬੇਬੇ ਜੀ, ਮੈਂ ਹੱਥੀਂ ਕੜੇ, ਤੇੜ ਕਛਹਿਰੇ ਤੇ ਜਟਾ ਜੂਟ ਸਿੰਘਾਂ ਦੀਆਂ ਲਾਸ਼ਾਂ ਪਹਿਚਾਣ ਲਵਾਂਗੀ। ਮੇਰੀ ਪਹਿਲੀ ਕੋਸ਼ਿਸ਼ ਸਤਿਗੁਰੂ ਜੀ ਤੇ ਉਹਨਾਂ ਦੇ ਲਾਲਾਂ ਦੀਆਂ ਲਾਸ਼ਾਂ ਨੂੰ ਟੋਲਣ ਦੀ ਹੋਵੇਗੀ ਤੇ ਉਪਰੰਤ ਜਿੰਨੇ ਵੀ ਸਿੰਘਾਂ ਦੀਆਂ ਲਾਸ਼ਾਂ ਲੱਭ ਸਕੀਆਂ ਜਾਂ ਕੜਿਆਂ ਵਾਲੀਆਂ ਬਾਹਾਂ, ਕਛਹਿਰਿਆਂ ਵਾਲੇ ਧੜ ਤੇ ਜਟਾ ਜੂਟ ਦਾੜ੍ਹੀ ਵਾਲੇ ਸਿਰ ਮਿਲ ਸਕੇ, ਇਕੱਤਰ ਕਰਕੇ ਇੱਕੋ ਅੰਗੀਠੇ ਵਿੱਚ ਸਭ ਦਾ ਸੰਸਕਾਰ ਕਰਾਂਗੀ। ਆਪ ਅਕਾਲ ਪੁਰਖ ਅੱਗੇ ਅਰਦਾਸ ਕਰੋ ਕਿ ਮੈਂ ਇਹ ਫਰਜ਼ ਨਿਭਾ ਸਕਾਂ। ਮੈਨੂੰ ਸਾਹਿਬਜ਼ਾਦਿਆਂ ਦੀ ਨੁਹਾਰ ਦਾ ਪਤਾ ਹੈ। ਅੰਮ੍ਰਿਤਪਾਨ ਕਰਨ ਵੇਲੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਵੇਖਿਆ ਸੀ, ਨਾਲੇ ਉਹ ਅਜੇ ਮੁੱਛ ਫੁੱਟਦੇ ਜਵਾਨ ਹੀ ਸਨ। ਬਿਰਧ ਬੇਬੇ, ਪਰ ਜੇ ਕਿਸੇ ਨੇ ਤੈਨੂੰ ਰਣ ਭੂਮੀ ਵੱਲ ਜਾਂਦੀ ਨੂੰ ਰਸਤੇ ਵਿੱਚ ਹੀ ਆ ਘੇਰਿਆ ਅਤੇ ਫੜ ਲਿਆ ਤਾਂ ਤੂੰ ਕੀ ਕਰੇਂਗੀ? Bibi Harsharan Kaur Ji ਜਵਾਬ ਦਿੰਦੇ ਹਨ, ਮੈਂ ਸਿੰਘ ਬੱਚੀ ਹਾਂ, ਉਸ ਸਮੇਂ ਕਿਰਪਾਨ ਧੂਹ ਕੇ ਉਸ ਨੂੰ ਮਾਰ ਮੁਕਾਵਾਂਗੀ ਜਾਂ ਆਪ ਜੂਝ ਮਰਾਂਗੀ। ਜੇ ਸਹੀ ਸਲਾਮਤ ਮੈਦਾਨੇ ਜੰਗ ਵਿੱਚ ਪੁੱਜ ਗਈ, ਜੋ ਹੁਣ ਸੁੰਨਸਾਨ ਪਿਆ ਹੈ, ਤਾਂ ਸ਼ਹੀਦ ਵੀਰਾਂ ਦੇ ਸੰਸਕਾਰ ਕਰਕੇ ਹੀ ਮੁੜਾਂਗੀ। ਅੱਗੇ ਜਿਵੇਂ ਸਤਿਗੁਰੂ ਜੀ ਨੂੰ ਭਾਵੇ ਉਹੀ ਹੋਣਾ ਹੈ। ਬਿਰਧ ਬੇਬੇ ਜੀ ਨੇ ਆਪਣੀ ਬੱਚੀ ਦਾ ਦ੍ਰਿੜ ਇਰਾਦਾ ਵੇਖ ਕੇ ਉਸ ਨੂੰ ਆਗਿਆ ਦੇ ਦਿੱਤੀ ਅਤੇ ਕੁਝ ਕੋਰਾ ਕੱਪੜਾ ਤੇ ਪਾਣੀ ਵੀ ਮੱਗ, ਘੜਾ ਅਤੇ ਅੱਗ ਸੁਲਗਾਉਣ ਦੀ ਸਮੱਗਰੀ ਦੇ ਕੇ ਆਖਿਆ ਕਿ ਇਹ ਵਸਤਾਂ ਆਪਣੇ ਨਾਲ ਲੈ ਜਾ। ਲਾਸ਼ਾਂ ਦੇ ਇਸ਼ਨਾਨ ਕਰਾਣੇ ਤਾਂ ਅਜਿਹੇ ਬਿਖੜੇ ਸਮੇਂ ਵਿੱਚ ਔਖਾ ਹੈ, ਪਰ ਸ਼ਹੀਦ ਸਿੰਘਾਂ ਦੇ ਮੂੰਹ ਧੋ ਕੇ ਕੱਪੜੇ ਨਾਲ ਪੂੰਝ ਕੇ ਇਹ ਕੋਰਾ ਕੱਪੜਾ ਉੱਪਰ ਪਾ ਦੇਈਂ, ਮੈਂ ਤੇਰੀ ਉਡੀਕ ਰੱਖਾਂਗੀ।
ਤੇ ਘਰੋਂ ਤੁਰਨ ਤੋਂ ਪਹਿਲਾਂ Bibi Harsharan ਕੌਰ ਨੇ ਸਤਿਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਸਤਿਗੁਰੂ, ਮੈਂ ਤੇਰੀ ਬੱਚੀ ਹਾਂ, ਆਪ ਜੀ ਆਪਣਾ ਕਾਰਜ ਆਪ ਹੀ ਸਵਾਰਨ ਵਾਲੇ ਹੋ, ਮੈਨੂੰ ਬਲ ਬਖਸ਼ੋ ਜੋ ਇਹ ਸੇਵਾ ਤੋੜ ਨਿਭਾ ਸਕਾਂ। ਇਸ ਤੋਂ ਉਪਰੰਤ ਬੇਬੇ ਜੀ ਨਾਲ ਪਿਆਰ ਕਰਕੇ ਚੀਜ਼ਾਂ ਲੈ ਕੇ ਵੱਡੀ ਸਾਵਧਾਨੀ ਨਾਲ ਰਣ ਭੂਮੀ ਵਿੱਚ ਪੁੱਜ ਗਈ। ਤੇ ਇਸ ਤੋਂ ਅੱਗੇ ਦੀ ਸਾਖੀ ਆਪਾਂ ਹੁਣ ਆਪਣੇ ਅਗਲੀ ਲੜੀ ਵਿੱਚ ਸੁਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।